ਗੁਰੂ ਹਰਕਿਰਪਾ ਡੇਅਰੀ ਫਾਰਮਿੰਗ ਤੇ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭੈਰੋ ਭੱਟੀ, ਜ਼ਿਲ੍ਹਾ ਫਰੀਦਕੋਟ, ਹਰੀਨੋ ਦੇ ਨਾਲ ਛੋਟਾ ਜਿਹਾ ਪਿੰਡ ਪੈਂਦਾ। ਮੇਰਾ ਪਿੰਡ ਹਰੀਨੋ ਹੈ ਜੀ। ਮੈਂ ਆਪ ਵੈਟਰਨਰੀ ਪ੍ਰੈਕਟਿਸ ਕਰਦਾ। ਅੱਜ ਤੁਹਾਨੂੰ ਜਿਹੜੀ ਵੀਡੀਓ ਬਣਾ ਰਹੇ ਆ, ਇਹ 'ਚ ਕੋਈ ਪਸ਼ੂ ਸੇਲ ਨਹੀਂ ਤੁਹਾਨੂੰ ਦਿਖਾਉਣਾ, ਕੁਛ ਨਹੀਂਗਾ। ਬਸ ਬਾਈ ਦੇ ਫਾਰਮ ਤੇ ਆਇਆ, ਸ਼ੌਂਕੀਆ ਵੀਡੀਓ ਬਣਾਈ ਆ। ਤੁਹਾਨੂੰ ਨੰਬਰ ਇੱਕ ਸਾਹਣ ਆ ਜਿਹੜਾ ਦੁਲਚੀ ਵਾਲੇ ਦਾ, ਉਹਦਾ ਉਹਦੀ ਝੋਟੀ ਦਿਖਾਉਣੀ ਹੈ ਵੀ ਕਿਵੇਂ ਉਹਦਾ ਰਿਜਲਟ ਆਇਆ ਤੇ ਕੀ ਆ। ਉਹਦੀ ਡਾਇਰੈਕਟ ਕ੍ਰਾਸ ਝੋਟੀ ਤੁਹਾਨੂੰ ਦਿਖਾਵਾਂਗੇ। ਆਹ ਝੋਟੀ ਹੈ ਜੀ, ਦੇਖੋ ਅੱਖਾਂ ਅੱਖਾਂ ਸਹੀ ਆਈਆਂ ਜਮਾਂ ਬਿੱਲੀਆਂ, ਠੀਕ ਆ। ਮੱਥੇ 'ਚ ਥੋੜਾ ਜਿਹਾ ਬੱਲ ਆਇਆ ਥੋੜੀ ਜਿਹੀ ਨਾ। ਇਹ ਸਾਹਣ 'ਚ ਹੈਗਾ ਵੀ ਵਾਈਟਨੈਸ ਘੱਟ ਆਉਂਦੀ ਆ, ਦੋਵੇਂ ਮਗਰਲੇ ਪੈਰ ਚਿੱਟੇ ਆਉਂਦੇ ਆ। ਆਹ ਦੇਖੋ, ਧੁੰਨੀ ਤੇ ਵੀ ਨਿਸ਼ਾਨ ਇਹਦੇ ਹੈਗਾ, ਠੀਕ ਆ। ਥਣਾਂ ਦਾ ਦੇਖੋ, ਸਭ ਤੋਂ ਮੇਨ ਹੁੰਦਾ ਪਸ਼ੂ ਦਾ ਥਣ ਲੇਵਾ, ਹਵਾਨਾ। ਆਹ ਦੇਖੋ ਬਣਾਵਟ ਇਹਦੀ, ਪਹਿਲਣ ਝੋਟੀ ਆ, ਦੇਖ ਲਓ ਤੁਸੀਂ। ਤੇ ਚੌਦਾਂ ਕਿਲੋ ਦੁੱਧ ਬਈ ਤਿਆਰ ਆ, ਹੁਣ ਇਸ ਟਾਈਮ ਦੇ ਰਹੀ ਹੈ। ਪਹਿਲਣ ਝੋਟੀ ਚੌਦਾਂ ਕਿਲੋ ਦੁੱਧ ਦੇ ਰਹੀ ਹੈ। ਤੇ ਇਹ ਡਾਇਰੈਕਟ ਕ੍ਰਾਸ ਸੀਗੀ ਉਹਦੇ ਨੰਬਰ ਇੱਕ ਤੋਂ ਡਾਇਰੈਕਟ ਕ੍ਰਾਸ ਹੈ ਇਹ। ਤੇ ਬਹੁਤ ਵਧੀਆ ਰਿਕਾਰਡ ਆ ਮੰਨ ਲਓ ਝੋਟੀ ਦਾ ਹੈਗਾ ਤੇ ਬਹੁਤ ਵਧੀਆ ਰਿਜਲਟ ਆਇਆ, ਤੁਹਾਡੇ ਸਾਹਮਣੇ ਹੀ ਆ। ਥਣ ਲੇਵੇ ਦੀ ਬਹੁਤ ਸਾਫ਼ ਹੈ ਤੇ ਸਭ ਤੋਂ ਮੇਨ ਆ ਦੇਖੋ ਤੁਸੀਂ ਪਿੱਠ ਪੁੜੇ ਦੀ ਕਿੰਨੀ ਵਧੀਆ ਮਗਰੋਂ। ਦੇਖੋ ਹਾਈਟ ਵੀ ਬਹੁਤ ਆ, ਹਾਈਟ ਵਜਨ ਬਹੁਤ ਆ ਝੋਟੀ ਦਾ। ਤੇ ਬਾਈ ਨਾਲ ਗੱਲ ਕਰਾਂਗੇ, ਉਮਰ ਬਾਰੇ ਪੁੱਛਾਂਗੇ ਬਾਈ ਤੋਂ। ਆ ਇਹਦੀ ਮਾਂ ਬਾਈ, ਇਹ ਇਹਦੇ ਮੰਨ ਚ ਡਾਇਰੈਕਟ ਕ੍ਰਾਸਿੰਗ ਤੇ ਇਹ ਝੋਟੀ ਆਈ ਆ ਉਹ। ਆਹ ਦੇਖੋ ਤੁਸੀਂ, ਮਾਂ ਤੋਂ ਥਣ ਲੇਵੇ ਵਿੱਚ ਕਿੰਨਾ ਫਰਕ ਪੈ ਗਿਆ। ਦੇਖੋ ਮਾਂ ਦੇ ਥਣ ਕਿੰਨੇ ਲੰਮੇ ਆ। ਤੇ ਆਹ ਇਹਦੀ ਮਾਂ, ਮਾਰਕਿੰਗ ਉਨੀ ਕੁ ਆ ਤੇ ਬਾਕੀ ਪਸ਼ੂ ਮਾਂ ਤੇ ਵੀ ਜਾਂਦਾ। ਥੋੜੀ ਜਿਹੀ ਵਾਈਟਨੈਸ ਜ਼ਰੂਰ ਘੱਟ ਆਉਂਦੀ ਆ ਤੇ ਪਰ ਦੁੱਧ ਦੇ ਰਿਕਾਰਡ 'ਚ ਤਾਂ ਜਮਾਂ ਸਿਰਾ ਹੀ ਆ ਬਈ ਨੰਬਰ ਇੱਕ ਵਾਲਾ। ਮੇਰੇ ਕੋਲੇ ਹੋਰ ਵੀ ਬੱਚੇ ਆਏ ਆ, ਵਾਈਟਨੈਸ ਇੰਨੀ ਆਉਂਦੀ ਆ, ਮੱਥੇ ਥੋੜਾ ਜਿਹਾ ਬੱਲ ਥੋੜਾ ਜਿਹਾ ਜ਼ਿਆਦਾ ਆ ਜਾਂਦਾ ਹੋਊ ਇਹਦੇ ਤੋਂ। ਤੇ ਬਾਈ ਨਾਲ ਗੱਲਬਾਤ ਕਰਦੇ ਆ ਵੀ ਕਦੋਂ ਕ੍ਰਾਸ ਕਰਾਈ ਸੀ ਤੇ ਕੀ ਹੈ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ ਜੀ ਤੁਹਾਡਾ।
ਹਾਂਜੀ, ਧੰਨਵਾਦ ਜੀ। ਕਿੰਨਾ ਟਾਈਮ ਹੋ ਗਿਆ ਜੀ, ਕਿੰਨੀ ਉਮਰ ਕਿੰਨੀ ਝੋਟੀ ਦੀ?
ਇਹ ਜੀ ਇਹਦਾ ਬਰਥ ਵੀਹ ਦਾ ਹੈ।
ਅੱਛਾ, ਵੀਹ ਦਾ।
ਅਗਸਤ ਦੀ ਵੀਹ ਦਾ।
ਠੀਕ ਹੈ।
ਹਾਂਜੀ, ਤੇ ਉਹ ਵੱਡੀ ਮੱਝ ਦੀ ਡਾਇਰੈਕਟ ਕ੍ਰੋਸਿੰਗ ਦੀ ਜੋ ਪਹਿਲੇ ਸਾਲ ਬੁੱਲ ਨੰਬਰ ਇੱਕ ਛੱਡਿਆ, ਉਦੋਂ ਪਹਿਲਾਂ ਜਿਹੜੀਆਂ ਸੱਤ ਤੋਂ ਅੱਠ ਮੱਝਾਂ ਲਵਾਈਆਂ, ਤੇ ਉਹਨਾਂ ਦੇ ਵਿੱਚੋਂ ਇੱਕ ਹੈ ਜੀ।
ਠੀਕ ਹੈ। ਹਾਂ ਹਾਂ।
ਉਦੋਂ ਇੱਕ ਮੇਲ ਕਾਫ ਆਇਆ ਸੀਗਾ ਤੇ ਸੱਤ ਫੀਮੇਲ ਕਾਫ ਆਈਆਂ ਸੀ।
ਠੀਕ ਹੈ। ਸੱਤ ਫੀਮੇਲ ਕਾਫ ਆਈਆਂ ਜੀ।
ਜੀ। ਉਹਦੇ ਵਿੱਚੋਂ ਚਾਰ ਝੋਟੀਆਂ ਇਹ ਤੋਂ ਪਹਿਲਾਂ ਸੂਈਆਂ ਨੇ।
ਠੀਕ ਹੈ। ਠੀਕ ਹੈ।
ਉਹਦੇ ਵਿੱਚੋਂ ਇੱਕ ਇਹ ਹੈ।
ਅੱਛਾ, ਇੱਕ ਇਹ ਝੋਟੀ ਆ ਆਪਣੀ।
ਹਾਂਜੀ, ਤਿੰਨ ਹੋਰ ਨੇ।
ਠੀਕ ਹੈ। ਤਿੰਨ ਹੋਰ।
ਅਮ ਦੋ ਤਕਰੀਬਨ ਬਾਈਆਂ ਦੇ ਘਰ ਨੇ।
ਉਹਨਾਂ ਦੇ ਘਰ ਆ, ਠੀਕ ਹੈ, ਬਾਈ ਦੁਲਚੀ ਵਾਲਿਆਂ ਦੇ।
ਦੋ ਚੀਕੇ ਵਾਲਿਆਂ ਦੇ ਉਹ।
ਇੱਕ ਦਿਨ ਬਾਈ ਜਾਵਾਂਗੇ ਫਾਰਮ ਤੇ ਵੀ, ਬਾਈਆਂ ਨਾਲ ਤੁਹਾਨੂੰ ਮਿਲਾਵਾਂਗੇ ਉਹਨਾਂ ਨਾਲ। ਬਹੁਤ ਚਾਰਾਂ ਪੀੜ੍ਹੀਆਂ ਪੀੜ੍ਹੀਆਂ ਦਾ ਰਿਕਾਰਡ ਆ ਬਾਈ ਇਹਨਾਂ ਨੇ ਕੋਲ।
ਬਿਲਕੁਲ ਜੀ, ਬਿਲਕੁਲ।
ਹਾਂ, ਬਹੁਤ ਵੱਡੀ ਗੱਲ ਆ ਵੀ ਚਾਰ ਪੀੜ੍ਹੀਆਂ ਦਾ ਰਿਕਾਰਡ ਆ, ਕੋਈ ਫੇਕ ਬੰਦੇ ਨਹੀਂਗੇ, ਬਹੁਤ ਸਹੀ ਬੰਦੇ ਆ ਉਹ।
ਦੋ ਹਜ਼ਾਰ ਅੱਠ ਤੋਂ ਮੇਲੇ ਲੜ ਕੇ ਤੇ ਸਾਹਣ ਮੀਟਿੰਗਾਂ ਦੇ ਵਿੱਚ ਛੱਡਣ ਦੇ ਵਿੱਚ ਤਾਂ ਤੁਸੀਂ ਤਕਰੀਬਨ ਮੰਨ ਲਓ ਸੀਮਣੇ ਦੇ ਇੱਕੀ ਬਾਈ ਦੇ ਵਿੱਚ ਸਾਣ ਦੇ ਸੀਮਨ ਬਣਾਏ ਉਹਨਾਂ ਨੇ।
ਹਾਂ। ਬਾਈ ਦੇ, ਹਾਂ।
ਅੱਠ ਦੇ ਵਿੱਚ ਮੇਲੇ, ਉਦੋਂ ਪਹਿਲਾਂ ਝੋਟੀਆਂ ਸਾਡੇ ਕੋਲ ਜਦੋਂ ਆ ਗਈਆਂ।
ਜਦੋਂ ਤੁਸੀਂ ਮੰਨ ਲਓ ਕ੍ਰਾਸ ਕਰਾ ਕੇ ਲਿਆਏ ਉਦੋਂ ਸੀਮਨ ਨਹੀਂ ਸੀ ਬਣਦਾ ਉਹਦਾ।
ਨਹੀਂ ਨਹੀਂ ਜੀ, ਬਿਲਕੁਲ ਨਹੀਂ। ਉਦੋਂ ਤਾਂ ਸਿਰਫ ਆਪਦੀਆਂ ਪਹਿਲੀਆਂ ਪੰਜ ਸੱਤ ਜਿਹੜੀਆਂ ਚ ਮੱਝਾਂ ਲਵਾਈਆਂ ਸੀਗੀਆਂ, ਇਹ ਮੱਝ ਲਈ ਸੀਗੀ ਆਪਾਂ।
ਠੀਕ ਆ, ਬਾਈ ਚ ਤਾਂ ਚਲੋ। ਹਾਂਜੀ, ਸਭ ਤੋਂ ਮੇਨ ਨਾ ਬਈ ਕੰਸੈਪਸ਼ਨ ਬਹੁਤ ਆ। ਮੈਂ ਉਹਨਾਂ ਦਾ ਜਦੋਂ ਸੀਮਨ ਬਣਾਇਆ ਬਣਾਇਆ ਲੈ ਕੇ ਆਇਆ ਸੀਗਾ ਤੇ ਉਦੋਂ ਪੰਤਾਲੀ ਟੀਕੇ ਲਿਆਇਆ ਸੀ ਮੈਂ, ਵਿੱਚੋਂ ਕੋਈ ਦਸ ਬਾਰਾਂ ਟੀਕੇ ਤਾਂ ਮੇਰੇ ਤੋਂ ਲੈ ਹੀ ਗਏ ਸੀਗੇ ਪਾਸੇ ਦੇ ਲੋਕ ਫੋਨ ਕਰਕੇ, ਤੇ ਤਕਰੀਬਨ ਤਕਰੀਬਨ ਅੱਸੀ ਪਰਸੈਂਟ ਰਿਜ਼ਲਟ ਆ ਗਿਆ। ਕੋਈ ਹੋ ਸਕਦਾ ਕੋਈ ਇੱਕ ਅੱਧੀ ਮੱਝ ਹੀਟ ਦੇ ਵਜ੍ਹਾ ਨਾਲ ਨਾ ਰਹੀ ਹੋਵੇ, ਪਰ ਕੰਸੈਪਸ਼ਨ ਬਹੁਤ ਆਇਆ। ਮੇਨ ਗੱਲ ਤਾਂ ਜੇ ਨਸਲ ਤਾਂ ਫੇਰ ਹੀ ਬਣਦੀ ਹੈ ਨਾ ਜੇ ਪਸ਼ੂ ਰਹੂਗਾ ਤਾਂ। ਤੇ ਬਹੁਤ ਵਧੀਆ ਉਹਨਾਂ ਦਾ ਮੇਨਟੇਨ ਹੈ, ਖੁਰਾਕ ਵਧੀਆ ਹੈ ਨਾ, ਫੇਰ ਹੀ ਸਾਹਣ ਚੰਗਾ ਸੀਮਨ ਦੇਊਗਾ। ਹੁਣ ਹੁਣ ਬਾਈ ਕਿਹੜੇ ਕਿਹੜੇ ਸਾਹਣਾਂ ਦੇ ਸੀਮਨ ਹੈਗੇ ਉਹਨਾਂ ਕੋਲੇ?
ਉਹਨਾਂ ਕੋਲ ਹੀ ਇੱਕ ਨੰਬਰ ਦਾ ਤੇ ਦੋ ਨੰਬਰ ਦਾ ਤੇ ਤਿੰਨ ਨੰਬਰ ਡਾਇਰੈਕਟ ਛੱਡਦੇ ਨੇ।
ਠੀਕ ਹੈ।
ਵੱਡੀ ਮੱਝ ਹੁਣ ਤਿੰਨ ਨੰਬਰ ਤੋਂ ਗੱਭਣ ਆਈ।
ਅੱਛਾ, ਇਹ ਇਹ ਜਿਹੜੀ ਮੱਝ ਤੁਸੀਂ ਇਹਦੀ ਮਾਂ ਦੇਖ ਰਹੇ ਆ ਝੋਟੀ ਦੀ, ਇਹ ਤਿੰਨ ਨੰਬਰ ਤੋਂ ਗੱਭਣ।
ਹਾਂਜੀ, ਇਹ ਤਕਰੀਬਨ ਛੇ ਕੁ ਮਹੀਨਿਆਂ ਦੀ ਤੁਹਾਡੇ ਤੋਂ ਤੁਹਾਡੇ ਤੋਂ ਚੈੱਕ ਪਾਸ ਕੀਤੀ ਹੈ ਜੀ।
ਹਾਂ, ਚੈੱਕ ਪਾਸ। ਹਾਂ ਬਈ, ਉੱਥੇ ਮੈਂ ਪ੍ਰੋਪਰ ਇਹਦੀ ਹੀਟ ਚੈੱਕ ਕਰਤੀ ਸੀ ਮੱਝ ਦੀ, ਤੇ ਬਾਈ ਦੀ ਇਹ ਮੰਨ ਲਓ ਤਾਂ ਸੀਗੀ ਇੱਛਾ ਵੀ ਮੈਂ ਯਾਰ ਉਹਨਾਂ ਤੋਂ ਕ੍ਰਾਸ ਕਰਵਾ ਕੇ ਲਿਆਉਣੀ ਆ।
ਤਿੰਨ ਨੰਬਰ ਤੋਂ ਬਣੀ।
ਹਾਂ, ਤਿੰਨ ਨੰਬਰ ਤੋਂ ਬਣੀ ਹੈ।
ਹਾਂਜੀ, ਪਹਿਲਾਂ ਆਪਾਂ ਰਿਜਲਟ ਦੇਖ ਕੇ।
ਤੇ ਸੀਮਨ ਅਵੇਲੇਬਲ ਆ ਬਈ ਆਪਣੇ ਕੋਲੇ, ਕੋਈ ਵੀ ਕਿਸੇ ਵੀਰ ਨੂੰ ਚਾਹੀਦਾ ਵੀ ਹੋਵੇ ਦੂਰੋਂ ਆ ਕੇ ਲਿਜਾ ਵੀ ਸਕਦਾ, ਕੋਈ ਜ਼ਰੂਰੀ ਨਹੀਂ ਵੀ ਮੈਂ ਹੀ ਭਰਨਾ। ਤਾਂ ਸੀਮਨ ਅਵੇਲੇਬਲ ਆ, ਕੋਈ ਜੇ ਦੂਰੋਂ ਵਾਲਾ ਬੰਦਾ ਕੋਈ ਆਪਣੇ ਤੋਂ ਸੀਮਨ ਲਿਜਾ ਵੀ ਸਕਦਾ ਆ ਕੇ, ਨੰਬਰ ਇੱਕ ਦੋ ਦਾ।